ਗੁਰਦਾਸਪੁਰ ਦੇ ਪਿੰਡ ਤਿਬੜ ਦੇ ਵਿੱਚ ਖੁਰਾਕ ਸਪਲਾਈ ਕੰਟਰੋਲਰ ਸੁਖਜਿੰਦਰ ਸਿੰਘ ਦੇ ਵੱਲੋਂ ਅੱਜ ਸਰਕਾਰੀ ਰਾਸ਼ਨ ਵੰਡਣ ਵਾਲੇ ਡੇਪੂਆਂ ਦੀ ਅਚਨਚੇਤ ਚੈਕਿੰਗ ਕੀਤੀ ਗਈ ਚੈਕਿੰਗ ਦੇ ਦੌਰਾਨ ਇਹ ਦੇਖਿਆ ਗਿਆ ਕਿ ਜਿਹੜੇ ਡਿਪੂ ਹੋਲਡਰ ਬੱਚਿਆਂ ਦੀ ਗਿਣਤੀ ਕੱਟ ਚੁੱਕੇ ਨੇ ਉਨ੍ਹਾਂ ਵੱਲੋਂ ਕਣਕ ਦੀ ਵੰਡ ਕੀਤੀ ਗਈ ਹੈ ਜਾਂ ਫਿਰ ਨਹੀਂ ਜਾਂਚ ਦੇ ਦੌਰਾਨ ਦੋ ਡੀਪੂਆਂ ਉੱਤੇ ਕਮੀਆਂ ਸਾਹਮਣੇ ਆਈਆਂ ਖੁਰਾਕ ਸਪਲਾਈ ਅਧਿਕਾਰੀ ਅਨੁਸਾਰ ਇਹਨਾਂ ਡੀਪੂ 홀ਡਰਾਂ ਦੇ ਵੱਲੋਂ ਕਣਕ ਦੀਆਂ ਪਰਚੀਆਂ ਤਾਂ ਕੱਟ ਲਈਆਂ ਗਈਆਂ ਸਨ ਪਰ ਕਣਕ ਅਜੇ ਤੱਕ ਵੀ ਵੰਡੀ ਨਹੀਂ ਗਈ ਸੀ ਅਧਿਕਾਰੀਆਂ ਨੇ ਕਿਹਾ ਕਿ ਇਹਨਾਂ ਡੀਪੂਆਂ ਦੇ ਖਿਲਾਫ ਨਿਯਮਾਂ ਅਨੁਸਾਰ ਵਿਭਾਗੀ ਕਾਰਵਾਈ ਕੀਤੀ ਜਾਵੇਗੀ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀ ਲਾਪਰਵਾਹੀ ਕੋਈ ਵੀ ਨਾ ਕਰ ਸਕੇ ਜੋ ਅਸੀਂ ਪਿੰਡ ਤਿਬੜ ਜਿਹੜਾ ਡਿਸਟ੍ਰਿਕਟ ਬਾਸਪੁਰ ਚ ਅਗਿਆ ਉਹਦੇ ਚਪਲ ਡੀਪੋ ਚੈੱਕ ਕਰਨਾ ਹੈ ਸੀ ਇੱਥੇ ਲਗਭਗ ਟੋਟਲ 60 ਡੀਪੋ ਨੇ 96 ਵਿੱਚ ਪੰਜ ਤੇ ਆਪਾਂ ਕਨਕ ਤੇ ਜਿਹੀ ਹੋਈ ਸੀ ਹੁੰਦਾ ਔਰ ਕੰਪਲੇਂਟ ਆ ਰਹੀ ਸੀ ਕਿ ਡੀਪੋ 홀ਡਰ ਜਿੱ ਤੱਕ ਕਨਕ ਵੰਡ ਵੰਟ ਨਹੀਂ ਰਿਹਾ ਸੋ ਉਹਦੇ ਸਬੰਧੀ ਆਪਾਂ ਅਲੱਗ-ਅਲੱਗ ਡੀਪੋ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਝ ਇੱਕ ਡੀਪੋਆਂ 'ਚ ਗੰਭੀਰ ਹੁਣਤਾਈਆਂ ਪਾਈਆਂ ਗਈਆਂ ਨੇ ਔਰ ਉਹਨਾਂ ਡੀਪੋ 홀ਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕਨਕ ਦੇਣੀ ਹੈ ਉਹਦੇ ਨਾਲ ਹੀ ਕੋਪਰਚੀ ਕੱਟਣੀ ਹੈ 25 ਦੇ ਨਾਲ ਹੀ ਕਨਕ ਦਿੱਤੀ ਜਾਵੇ ਉਹ ਸਰਕਾਰੀ ਕੰਡੇ ਆਏ ਹੋਏ ਨੇ ਪਰ ਜਿਹੜੇ ਮਸ਼ੀਨਾਂ ਨਾਲ ਅਟੈਚ ਰਹਿਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਹੈ ਦੋ ਡੀਪੂਆਂ ਤੇ ਪਾਇਆ ਗਿਆ ਹੈ ਕਿ ਜਿੱਥੇ ਜੜੀਆਂ ਉਨਤਾਈਆਂ ਸੀ ਉਹ ਕਾਫੀ ਗੰਭੀਰ ਸੀ ਇੱਕ ਡੀਪੂ ਹੈਗਾ ਸੀ ਭਾਰਤੀ ਡੀਪੂ ਹੋਲਡਰ ਹੈ ਉਹਦੇ ਵੱਲੋਂ ਪਰਚੀਆਂ ਐਡਵਾਂਸ ਚ ਕਟੀਆਂ ਹੋਈਆਂ ਨੇ ਕਨਕੋਨੇ ਤੱਕ ਵੰਡੀ ਨਹੀਂ ਹੈਗੀ ਹਰਾਦਰ ਕੇ ਜਦੋਂ ਪਾਵਰ ਸਪਲਾਈ ਉਪਾਗ ਵੱਲੋਂ ਕਨਕੋਨੇ ਪਹਿਲਾਂ ਵੀ ਤੇਜੀ ਹੋਈ ਹੈ ਸੈਕੰਡ ਡੀਪੂ ਹੋਲਡਰ ਸੀ অরুণ ਅਨਿਲ ਅਨਿਲ ਡੀਪੂ ਹੋਲਡਰ ਸੀ ਉਹਦੇ ਵੱਲੋਂ ਵੀ ਪਹਿਲਾਂ ਕਨਕ ਦੀਆਂ ਪਰਚੀਆਂ ਕਟੀਆਂ ਕਨਕ ਨਹੀਂ ਸੀ ਵੰਡੀ ਜਾ ਰਹੀ ਔਰ ਉਹਨੇ ਕੰਨਕੀ ਜਿਹੜੀ ਸੀ ਉਹ ਆਪਣੇ ਦੀਪੂ ਦੀ ਬਜਾਇਆ ਕਿਤੇ ਹੋਰ ਸਟੋਰ ਕੀਤੀ ਹੋਈ ਸੀ। ਸੋ ਉਹਦੇ ਸਬੰਧੀ ਵੀ ਉਹਨੂੰ ਰਿਪੋਰਟਨਾ ਵੀ ਕੀਤੀ ਗਈ ਹੈ। ਪਲੱਸ ਉਹਨਾਂ ਦੇ ਹਾਲ ਦੀ ਗੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮਾਪ ਕੀਤੀਆਂ ਨੇ। ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਵਾਂਗੇ ਉਹਨਾਂ ਤੋਂ। ਕੀ ਇਹ ਫਲੈਕਸ਼ਨ ਲਿਆ ਜਾ ਰਿਹਾ ਸਰ? ਜੋ ਆਪਣਾ ਕੰਟਰੋਲ ਆਰਡਰ ਹੈਗਾ, TPDs ਸੈਕਟਰ ਹੈਗਾ ਉਹਦੇ ਅਕੋਰਡਿੰਗਲੀ ਉੱਤੇ ਫਲੈਕਸ਼ਨ ਲਵਾਂਗੇ। ਇਹਨਾਂ ਨੂੰ ਸ਼ੋਅ ਕਾਸ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ। ਪਲੱਸ ਇਹਨਾਂ ਤੇ ਜੋ ਬੰਦੀ ਕਾਰਵਾਈ ਹੋਏਗੀ ਉਹ ਵੀ ਕਰਾਂਗੇ। एफएसओ ਨੂੰ ਹੋਰ ਇਨਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਨਾ ਡਿਪਾਂ ਤੇ ਜਾਇਬਾਹੇ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ ਚੈਨਾਂ ਦੀ ਜਰੀਏ ਕੰਟਰੋਲ ਕਰਦੇ ਜੋ ਅਸੀਂ ਪਿੰਡ ਤਿੱਬੜ ਜਿਹੜਾ ਡਿਸਟ੍ਰਿਕਟ ਬਾਸਪੁਰ ਚ ਹੈਗਾ ਉਹਦੇ ਚਪਾ ਡਿਪੂ ਚੈੱਕ ਕਰਨਾ ਹੈ ਸੀ ਲਗਭਗ ਟੋਟਲ 6 ਡਿਪੂ ਨੇ 6 ਵਿੱਚੋਂ 5 ਤੇ ਆਪਾਂ ਕਨਕ ਤੇ ਜੀ ਹੋਈ ਸੀ ਅੰਦਰ ਔਰ ਕੰਪਲੇਂਟ ਆ ਰਹੀ ਸੀ ਕਿ ਡਿਪੂ ਹੋਲਡਰ ਜਿੱਤਾ ਕਨਕ ਵੰਡ ਵੰਟ ਨਹੀਂ ਰਹੇ ਸੋ ਉਹਦੇ ਸਬੰਧੀ ਆਪਾਂ ਅਲੱਗ-ਅਲੱਗ ਡਿਪੂ ਚ ਚੈੱਕ ਕੀਤੇ ਨੇ ਔਰ ਜਿਹੜੀਆਂ ਕੋਸ਼ਿਕ ਡਿਪੂਆਂ ਚ ਗੰਭੀਰ ਹੋਂਦਾਈਆਂ ਪਾਈਆਂ ਗਈਆਂ ਨੇ ਔਰ ਇਹਨਾਂ ਡੀਪੋ ਹੌਲਡਰ ਨੂੰ ਹਟਾਇਆ ਕੀਤਾ ਹੈ ਕਿ ਜਦੋਂ ਕਣਕ ਦੇਣੀ ਹੈ ਉਹਦੇ ਨਾਲ ਜਿਉਂ ਪਰਚੀ ਕੱਟਣੀ ਹੈ 25 ਦੇ ਨਾਲ ਹੀ ਕਣਕ ਦਿੱਤੀ ਜਾਵੇ ਉਹ ਸਰਕਾਰੀ ਕੰਡੇ ਆਏ ਹੋਏ ਨੇ ਪਰ ਜਿਹੜੇ ਮਸ਼ੀਨਾਂ ਨਾਲ ਟੱਚ ਹੈਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਹੈ ਦੋ ਡੀਪੋਆਂ ਤੇ ਪਾਇਆ ਗਿਆ ਹੈ ਕਿ ਜਿੱਥੇ ਜੜੀਆਂ ਹੁਨਤਾਈਆਂ ਸੀ ਉਹ ਕਾਫੀ ਗੰਭੀਰ ਸੀ ਇੱਕ ਡੀਪੋ ਹੈਗਾ ਸੀ ਭਾਰਤੀ ਡੀਪੋ ਹੌਲਡਰ ਉਹਦੇ ਉੱਪਰੋਂ ਪਰਚੀਆਂ ਐਡਵਾਂਸ 'ਚ ਕੱਟੀਆਂ ਹੋਈਆਂ ਨੇ ਕਣਕ ਉਹਨੇ ਅਜੇ ਤੱਕ ਵੰਡੀ ਨਹੀਂ ਹੈਗੀ ਹਰਾਦਰ ਕੇ ਜਦੋਂ ਫੂਡ ਸਪਲਾਈ ਉਪਾਗ ਵੱਲੋਂ ਕਣਕ ਨੂੰ ਪਹਿਲਾਂ ਦੀ ਤੇਜੀ ਹੋਈ ਹੈ ਸੈਕੰਡ ਦੀਪੂ ਹੋਲਡਰ ਸੀ অরুণ ਅਨਿਲ ਅਨਿਲ ਦੀਪੂ ਹੋਲਡਰ ਸੀ ਉਹਦੇ ਵੱਲੋਂ ਵੀ ਪਹਿਲਾਂ ਕਣਕ ਦੀਆਂ ਪਰਚੀਆਂ ਕੱਟੀਆਂ ਕਣਕ ਨਹੀਂ ਸੀ ਵੰਡੇ ਜਾ ਰਹੀ ਔਰ ਉਹਨੇ ਕਣਕ ਵੀ ਜਿਹੜੀ ਸੀ ਉਹ ਆਪਣੇ ਦੀਪੂ ਦੀ بجائے ਕਿਤੇ ਹੋਰ ਸਟੋਰ ਕੀਤੀ ਹੋਈ ਸੀ ਸੋ ਉਹਦੇ ਸਬੰਧੀ ਜੀ ਉਹਨਾਂ ਨੂੰ ਇਤਜ਼ਾਰਨਾ ਵੀ ਕੀਤੀ ਗਈ ਹੈ ਪਲੱਸ ਉਹਨਾਂ ਦੇ ਹਾਲ ਦੀ ਗੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮੈਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਵਾਂਗੇ ਉਹਨਾਂ ਕੀ ਇਹ ਫਲੈਕਸ਼ਨ ਲਿਆ ਜਾ ਰਿਹਾ ਸਰ ਜੋ ਆਪਣਾ ਕੰਟਰੋਲ ਆਰਡਰ ਹੈਗਾ ਪੀਪੀਡੀਐਸ ਸੈਕਟਰ ਹੈਗਾ ਉਹਦੇ ਕੋਟਿੰਗ ਉੱਤੇ ਐਕਸ਼ਨ ਲਵਾਂਗੇ ਇਹਨਾਂ ਨੂੰ ਸ਼ੋਕ ਉਸ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ ਪਲੱਸ ਇਹਨਾਂ ਤੇ ਜੋ ਬੰਦੀ ਕਾਰਵਾਈ ਹੋਏਗੀ ਉਹ ਕਰਾਂਗੇ ਐਫਐਸਓ ਨੂੰ ਔਰ ਇਨਸਪੈਕਟਰ ਨੂੰ ਹਦਾਇਤ ਕੀਤੀ ਹੈ ਕਿ ਇਹਨਾਂ ਦੇਪਾਂ ਤੇ ਗਾਇਬ ਗਾਇਬ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ ਚ ਇਹਨਾਂ ਦਿਖਾ ਲਈਏ ਕੰਟਰੋਲਰ